ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਹਾਜ਼ਰ ਹਾਂ ਆਪਾਂ ਅੱਜ ਦੀ ਵੀਡੀਓ ਲੈ ਕੇ, ਜਿਹੜੀ ਕਿ ਹੈਗੀ ਹੈ ਸਿੰਧੀ ਬੂਟੀ ਦੀ। ਸਟਾਰਟਿੰਗ ਕਰਦੇ ਹਾਂ ਆਪਾਂ ਅੱਜ, ਉਹਦੀਆਂ ਦੋ ਤਿੰਨ ਵੀਡੀਓ ਪਾਵਾਂਗੇ ਲਗਾਤਾਰ। ਇਹਦੇ 'ਚ ਥੋੜ੍ਹੀ ਸਮਝਣ ਵਾਲੀ ਚੀਜ਼ ਹੁੰਦੀ ਆ ਤੇ ਕੁਛ ਆਪਾਂ ਰੱਟੇ ਵੀ ਲਗਾ ਸਕਦੇ ਹਾਂ। ਵੀਡੀਓ ਦੇਖ ਕੇ ਤੁਸੀਂ ਨਾਲ ਨਾਲ ਪਾਉਂਗੇ ਦੋ ਤਿੰਨ ਵਾਰ ਤਾਂ ਤੁਹਾਨੂੰ ਆ ਜਾਊਗਾ, ਹਨਾ। ਇਹਦੇ 'ਚ ਕੋਈ ਜ਼ਿਆਦਾ ਔਖਾ ਨਹੀਂ ਹੈਗਾ ਗਾ। ਤੁਸੀਂ ਇੱਕ ਅੱਧਾ ਸੂਟ ਕੱਢ ਲਿਓ, ਉਸ ਤੋਂ ਬਾਅਦ ਤੁਹਾਨੂੰ ਪ੍ਰੈਕਟਿਸ ਹੋ ਜਾਊਗੀ, ਫਿਰ ਤੁਸੀਂ ਆਪਣੇ ਆਪ ਪਾ ਸਕਦੇ ਹੋਗੇ। ਇੱਕ ਵਾਰ ਤਾਂ ਤੁਹਾਨੂੰ ਵੀਡੀਓ ਦੇ ਨਾਲ ਨਾਲ ਹੀ, ਹਨਾ, ਪਾਉਣਾ ਪਊਗਾ। ਮੈਂ ਵੀ ਐਵੇਂ ਸਿੱਖਿਆ ਸੀਗਾ, ਠੀਕ ਆ। ਇਹ ਕੱਚੀ ਸਿੰਧੀ ਆ, ਮਤਲਬ ਛੋਟੀ ਬੂਟੀ ਸਿਖਾਉਂਗੀ ਮੈਂ ਅੱਜ ਤੁਹਾਨੂੰ। ਤੇ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਛੋਟਾ ਫਰੇਮ ਲੈਣਾ ਗਾ ਇੱਕ, ਵੱਡਾ ਵੀ ਲੈ ਸਕਦੇ ਤੁਸੀਂ, ਛੋਟਾ ਫਰੇਮ ਲਿਆ ਕਰੋ ਪਹਿਲਾਂ। ਜਦੋਂ ਆਪਾਂ ਸੂਟ ਕੱਢਦੇ ਹਾਂ, ਥੋੜ੍ਹੀ ਜ਼ਿਆਦਾ ਸਫਾਈ ਆਉਂਦੀ ਹੈਗੀ ਛੋਟੇ ਫਰੇਮ 'ਚ ਘੁਮਾਉਣ ਵਗੈਰਾ, ਹਨਾ, ਇੱਧਰੋਂ ਫੜਨ ਲਈ ਧਾਗਾ ਜ਼ਿਆਦਾ ਵਧੀਆ ਰਹਿੰਦਾ ਵੀ, ਮਤਲਬ ਇੱਕ ਹੱਥ ਨਾਲ ਇਸ ਤਰ੍ਹਾਂ ਫੜਿਆ ਜਾਂਦਾ ਗਾ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਇੱਕ ਬਾਕਸ ਸਿੰਧੀ ਬੂਟੀ ਲਈ। ਆਹ ਦੇਖੋ, ਇਸ ਤਰ੍ਹਾਂ ਇੱਕ ਆਪਾਂ ਡੱਬਾ ਬਣਾ ਲਾਂਗੇ ਛੋਟਾ ਜਿਹਾ, ਠੀਕ ਹੈ, ਬਾਕਸ। ਜਿਵੇਂ ਆਹ ਲਾਈਨ ਹੈਗੀ ਸੂਟ ਦੇ ਵਿੱਚ, ਐਡਾ ਕੁ ਡੱਬਾ ਹੋਵੇ, ਮਤਲਬ ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ, ਫਿਰ ਉਹ ਵਿੱਚੋਂ ਖਾਲੀ ਰਹਿ ਜਾਂਦਾ ਹੈਗਾ। ਇਸ ਤਰ੍ਹਾਂ ਵੀ ਬਣਾ ਸਕਦੇ ਹੋ ਤੇ ਆਹ ਚੀਜ਼ਾਂ ਨੂੰ ਥੋੜ੍ਹਾ ਥੋੜ੍ਹਾ ਬਾਹਰ, ਡੰਡੀਆਂ ਬਾਹਰ ਵੀ ਕੱਢ ਸਕਦੇ ਹੋ ਇਹਦੀਆਂ, ਠੀਕ ਹੈ। ਹੁਣ ਆਪਾਂ ਇੱਕ ਨੀਡਲ ਲਵਾਂਗੇ, ਧਿਆਨ ਨਾਲ ਦੇਖਣਾ ਤੁਸੀਂ। ਆਪਾਂ ਨੀਡਲ ਲੈ ਲਈ ਆ ਤੇ ਇੱਥੋਂ ਜਿਹੜਾ ਆਪਾਂ ਬਾਕਸ ਬਣਾਇਆ ਹੈਗਾ, ਥੋੜ੍ਹਾ ਜਿਹਾ ਉਹਦੇ ਬਾਹਰ ਰੱਖਣਾ ਹੁੰਦਾ ਹੈਗਾ ਥਰੈਡ ਨੂੰ, ਇੱਦਾਂ ਇੱਕ ਵਾਰੀ ਉੱਪਰ ਨੂੰ ਕੱਢ ਲਿਓ। ਤੇ ਹੁਣ ਆਪਾਂ ਇੱਥੋਂ ਨੀਚੇ ਲੈ ਜਾਂਗੇ, ਜਿਹੜਾ ਇਹਦੇ ਸਾਹਮਣੇ ਵਾਲਾ ਹੀ ਹੈ, ਇਹਨੂੰ ਇੱਥੋਂ ਨੀਚੇ ਲੈ ਜਾਂਗੇ, ਠੀਕ ਹੈ, ਇਹਦੇ ਸਾਹਮਣੇ ਬਿਲਕੁਲ। ਹੁਣ ਆਪਾਂ ਅਗਲਾ ਥਰੈਡ ਹੈ ਜਿਹੜਾ, ਉਹ ਇੱਥੇ ਕੱਢਾਂਗੇ, ਠੀਕ ਹੈ। ਧਾਗਾ ਉੱਪਰ ਰੱਖਾਂਗੇ ਤੋਂ, ਆਹ ਥਰੈਡ ਦੇ ਉੱਪਰ ਧਾਗਾ ਰੱਖਾਂਗੇ। ਹੁਣ ਆਪਾਂ ਇਹਦੇ ਸਾਹਮਣੇ ਦੂਸਰੀ ਸਾਈਡ ਨੀਚੇ ਕਰ ਦਾਂਗੇ ਥਰੈਡ ਨੂੰ। ਹੁਣ ਆਪਾਂ ਇਹਦੇ ਨਾਲ ਹੀ ਜਿਵੇਂ ਪਹਿਲਾਂ ਕੱਢਿਆ ਸੀ, ਇਸ ਤੇ ਆਹ ਵਾਲੀ ਡੰਡੀ ਬਣਾਵਾਂਗੇ ਜਿਹੜੀ ਖੜੀ ਆ, ਇਹਨੂੰ ਆਪਾਂ ਇਹਦੇ ਉੱਪਰ ਹੀ ਧਾਗਾ ਰੱਖਾਂਗੇ, ਇਸ ਤਰ੍ਹਾਂ ਨੀਚੇ ਕੱਢ ਲਾਂਗੇ। ਹੁਣ ਆਪਾਂ ਇੱਥੋਂ ਕੱਢ ਲਾਂਗੇ, ਠੀਕ ਹੈ। ਹੁਣ ਆਹ ਧਾਗਾ ਜਿਹੜਾ, ਇਹਨੂੰ ਤਾਂ ਆਪਾਂ ਉੱਪਰ ਹੀ ਰੱਖਾਂਗੇ, ਕਿਉਂਕਿ ਜਿਹੜਾ ਆਹ ਵਾਲਾ ਥਰੈਡ ਆਪਾਂ ਪਾਇਆ ਇੱਧਰ ਉੱਪਰ ਹੈ, ਇੱਧਰੋਂ ਇਹ ਨੀਚੇ ਆ ਰਿਹਾ। ਹੁਣ ਆਪਾਂ ਇਹਨੂੰ ਨੀਚੇ, ਇੱਥੋਂ ਨੀਚੇ ਦੱਬ ਦਾਂਗੇ, ਠੀਕ ਹੈ। ਇੱਧਰੋਂ ਉੱਪਰ ਸੀ ਨਾ, ਹੁਣ ਜਿਹੜਾ ਆਹ ਵਾਲਾ ਥਰੈਡ ਹੈਗਾ, ਇਹ ਇੱਧਰਲੀ ਸਾਈਡ ਤੋਂ ਹੈਗਾ ਗਾ ਨੀਚੇ, ਇੱਧਰਲੀ ਸਾਈਡ ਤੋਂ ਨੀਚੇ ਆਹ ਵਾਲੇ ਥਰੈਡ ਦੇ। ਹੁਣ ਇਹਨੂੰ ਆਪਾਂ ਉੱਪਰ ਚੱਕਾਂਗੇ, ਠੀਕ ਹੈ। ਇੱਕੋ ਜਿਹੇ ਨਹੀਂ ਹੋਣੇ ਚਾਹੀਦੇ, ਮਤਲਬ ਥਰੈਡ ਆ ਜਿਹੜੇ ਤੇ ਅਲੱਗ-ਅਲੱਗ ਹੋਣੇ ਚਾਹੀਦੇ ਹੈਗੇ। ਹੁਣ ਆਪਾਂ ਨੀਚੇ ਲੈ ਜਾਂਗੇ ਇੱਕ ਵਾਰ ਇਹਨੂੰ।
ਠੀਕ ਹੈ, ਹੁਣ ਆਪਾਂ ਇਹਨੂੰ ਵਿਚਾਲੇ ਕੱਢ ਲਾਂਗੇ ਨੀਡਲ ਨੂੰ ਇੱਦਾਂ। ਤੁਸੀਂ ਧਿਆਨ ਨਾਲ, ਮੈਂ ਦੂਸਰੀ ਬੂਟੀ ਬਣਾਈ ਹੈਗੀ, ਉਦੋਂ ਮੈਨੂੰ ਵੀਡੀਓ ਸਹੀ ਨਹੀਂ ਬਣੀ ਸੀਗੀ। ਜਿਹਦਾ ਆਪਾਂ ਵਿਚਾਲੇ ਥਰੈਡ ਕੱਢ ਲਿਆ, ਠੀਕ ਹੈ। ਉਸ ਤੋਂ ਬਾਅਦ ਆਹ ਵਾਲਾ ਜਿਹੜਾ ਆਪਾਂ ਜਿੱਥੋਂ ਵੀ ਆਪਾਂ ਨੀਡਲ ਨੂੰ ਕੱਢਿਆ ਸੀ, ਨੀਚੇ ਵਾਲਾ ਥਰੈਡ ਆ ਨਾ, ਕਿਸੇ ਵੀ ਪਾਸੇ ਪਾ ਲਿਓ, ਨੀਚੇ ਵਾਲੇ ਥਰੈਡ ਨੂੰ ਪਹਿਲਾਂ ਇਸ ਤਰ੍ਹਾਂ ਉੱਪਰ ਚੱਕਣਾ ਗਾ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਆਹ ਚੀਜ਼ ਇਹਨੂੰ ਇੱਧਰ ਦੀ ਧਾਗਾ ਕੱਢ ਕੇ ਨਾਲ ਦੀ ਲੈ ਕੇ ਆਉਣਾ, ਫਿਰ ਆਹ ਵਾਲਾ ਇਸ ਤੋਂ ਬਾਅਦ ਦੂਸਰਾ ਨੀਚੇ ਵਾਲਾ ਥਰੈਡ ਚੱਕਣਾ, ਠੀਕ ਆ। ਉਸ ਤੋਂ ਬਾਅਦ ਜਿਹੜਾ ਆ ਨੀਚੇ ਆ ਇਹਨੂੰ ਉੱਪਰ ਕਰ ਦਾਂਗੇ ਤੇ ਇਸ ਤੋਂ ਬਾਅਦ ਇੱਧਰਲੀ ਸਾਈਡ ਆ ਜੂਗੀ। ਠੀਕ ਹੈ, ਮੈਨੂੰ ਇੱਕ ਵਾਰੀ ਹੋਰ ਰਿਪੀਟ ਕਰ ਦਿਆਂਗੀ। ਤੁਸੀਂ ਨਾ ਇਹਨੂੰ ਵੀਡੀਓ ਦੇਖ ਕੇ ਹੀ ਪਾਉਣਾ ਹੈਗਾ 2-3 ਵਾਰ, ਤੇ ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਆ ਜਾਊਗਾ, ਠੀਕ ਹੈ। ਮੈਂ ਇੱਕ ਵਾਰ ਇਹਨੂੰ ਹੋਰ ਰਿਪੀਟ ਕਰ ਦਿਆਂਗੀ, ਪੂਰਾ ਪ੍ਰੋਸੈਸ ਆ ਜਿਹੜਾ ਦੁਬਾਰਾ ਰਿਪੀਟ ਕਰਦੇ ਹਾਂ ਆਪਾਂ, ਠੀਕ ਆ। ਦੇਖੋ, ਤੁਸੀਂ ਨਾ ਵੀਡੀਓ ਦੇਖ ਕੇ ਹੀ ਪਾਇਓ ਇਹਨੂੰ। ਆਹ ਦੇਖੋ, ਪਹਿਲਾਂ ਆਪਾਂ ਇੱਥੋਂ ਕੱਢ ਲਿਆ ਉੱਪਰ ਨੂੰ ਥਰੈਡ ਨੂੰ, ਫਿਰ ਉਸ ਤੋਂ ਬਾਅਦ ਆਪਾਂ ਇਹਦੀ ਦੂਸਰੀ ਸਾਈਡ ਦੇ ਨਾਲ ਜਮਾ ਨੀਚੇ ਲੈ ਜਾਵਾਂਗੇ, ਠੀਕ ਹੈ। ਉਸ ਤੋਂ ਬਾਅਦ ਥਰੈਡ ਨੂੰ ਇੱਥੇ ਕੱਢਣਾ ਗਾ ਉੱਪਰ, ਇਹਦੇ ਉੱਪਰ ਦੀ ਲੰਘਾਉਣਾ ਗਾ, ਆਹ ਵਾਲੇ ਥਰੈਡ ਦੇ ਨੀਚੇ ਦੀ ਨਹੀਂ ਲੈ ਕੇ ਜਾਣਾ ਆਪਾਂ। ਐਂਡ ਵਾਲਾ ਸਟੈਪ ਆ ਜਿਹੜਾ ਉਹੀ ਨੀਚੇ ਦੀ ਹੋਊਗਾ। ਕੱਢ ਲਿਆ, ਹੁਣ ਇੱਥੇ ਕੱਢਾਂਗੇ ਇਹਦੇ ਨਾਲ ਥੋੜ੍ਹਾ ਜਿਹਾ ਥਾਂ ਛੱਡ ਕੇ, ਹੁਣ ਇਹਦੇ ਉੱਪਰੋਂ ਦੀ ਲੰਘਾ ਦਾਂਗੇ ਇਹਨੂੰ ਵੀ। ਇਹਨੂੰ ਫਿਰ ਇਹਦੇ ਨਾਲ ਇੱਥੋਂ ਕੱਢਾਂਗੇ। ਤੇ ਜਿਹੜਾ ਆਹ ਵਾਲਾ ਆਪਾਂ ਪਹਿਲਾਂ ਪਾਇਆ ਸੀ ਫਸਟ ਵਾਲਾ ਥਰੈਡ, ਇਹਦੇ ਥੱਲੋਂ ਦੀ ਆਪਾਂ ਨੀਡਲ ਨੂੰ ਲੰਘਾਉਣਾ ਹੈਗਾ, ਠੀਕ ਆ। ਹੁਣ ਆਪਾਂ ਫਿਰ ਨੀਚੇ ਲੈ ਜਾਵਾਂਗੇ। ਹੁਣ ਆਪਾਂ ਇਹਨੂੰ ਇੱਥੇ ਕੱਢ ਲਾਂਗੇ ਨੀਡਲ ਨੂੰ ਵਿਚਾਲੇ, ਠੀਕ ਹੈ। ਜਿਹੜਾ ਹੁਣ ਆਪਾਂ ਥੱਲੋਂ ਦੀ ਕੱਢਿਆ ਉਹਨੂੰ ਹੁਣ ਆਪਾਂ ਉਹ ਇੱਧਰਲੀ ਸਾਈਡ ਜਾ ਕੇ ਉੱਪਰੋਂ ਇੱਦਾਂ ਚੱਕ ਕੇ ਥਰੈਡ ਨੂੰ, ਆਹ ਵਾਲਾ ਥਰੈਡ ਆ ਜਿਹੜਾ ਇਹਨੂੰ ਫਿਰ ਉੱਪਰ ਚੱਕ ਕੇ ਇਹਨੂੰ ਵੀ ਉੱਪਰ ਚੱਕ ਦਾਂਗੇ। ਹੁਣ ਇਹਨਾਂ ਚੋਂ ਇੱਕ ਨੂੰ ਚੱਕ ਲਾਂਗੇ, ਇੱਕ ਛੱਡ ਦਾਂਗੇ, ਠੀਕ ਹੈ। ਹੁਣ ਅਗਲਾ ਇੱਧਰਲੀ ਸਾਈਡ ਆ ਗਈ, ਇਹਨੂੰ ਵੀ ਨੀਚੇ ਦੀ ਕੱਢ ਕੇ ਆਹ ਵਾਲਾ ਥਰੈਡ ਆ ਜਿਹੜਾ ਇਹਨੂੰ ਉੱਪਰ ਚੱਕ ਲਾਂਗੇ ਤੇ ਫਿਰ ਆਪਾਂ ਇੱਧਰਲੀ ਸਾਈਡ ਆ ਜਾਂਗੇ ਘੁੰਮ ਕੇ ਇਹਦੇ।
ਠੀਕ ਹੈ। ਫਿਰ ਇਹਨੂੰ ਚੱਕ ਕੇ ਇੱਥੇ ਜਿਹੜਾ ਇੱਕ ਆਹ ਥਰੈਡ ਹੈ, ਇਹਨੂੰ ਇੱਕ ਚੱਕ ਲਾਂਗੇ, ਇੱਕ ਛੱਡ ਦਾਂਗੇ, ਠੀਕ ਹੈ। ਚਾਰ ਹੋ ਜਾਣਗੇ ਥਰੈਡ ਇਹਦੇ 'ਚ। ਇਸ ਤਰ੍ਹਾਂ ਇਹ ਵਾਲੀ ਬੂਟੀ ਕੰਪਲੀਟ ਹੋ ਜੂਗੀ। ਇੱਦਾਂ ਹੀ ਆਪਣੀਆਂ ਅਗਲੀਆਂ ਜਿਹੜੀਆਂ ਦੂਸਰੀਆਂ ਵੱਡੀਆਂ ਹੁੰਦੀਆਂ ਨੇ, ਉਹ ਬਣਨਗੀਆਂ, ਉਹ ਮੈਂ ਤੁਹਾਨੂੰ ਸਾਰੀਆਂ ਸਿਖਾਉਂਗੀ। ਅਤੇ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਗਲੀ ਵੀਡੀਓ ਲਈ, ਅਤੇ ਨੋਟੀਫਿਕੇਸ਼ਨ ਜ਼ਰੂਰ ਦਬਾਇਓ, ਉਹਦੇ ਨਾਲ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲੂਗੀ।
ਵੀ ਕਿਹਾ ਮੈਨੂੰ ਪਹਿਲਾਂ ਤਾਂ ਮੈਂ ਕਹਤਾ ਦਿੰਦਾ।
ਠੀਕ ਹੈ, ਦੇਖੋ ਇਹਦੀ ਸ਼ੇਪ। ਇੱਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you ਸਾਰਿਆਂ ਦਾ ਵੀਡੀਓ ਨੂੰ ਵਾਚ ਕਰਨ ਲਈ।